ਹੈਰਾਨੀ ਇਸ ਗੱਲ ਦੀ ਹੈ ਕਿ ਵੈਸੇ ਤੇ ਜਿਹੜਾ ਸਾਡਾ ਜੁਡੀਸ਼ੀਅਲ ਸਿਸਟਮ ਹੈ, ਜਿਹੜਾ ਸਾਡਾ ਸੰਵਿਧਾਨ ਹੈ, ਜਿਹੜਾ ਸਾਡਾ ਕਾਨੂੰਨ ਹੈ, ਉਹਦੇ ਮੁਤਾਬਕ ਇਨਵੈਸਟੀਗੇਸ਼ਨ ਦੇ ਉੱਤੇ ਕਿਤੇ ਵੀ ਪੋਲੀਟੀਕਲ ਸਿਸਟਮ ਦਾ, ਸਰਕਾਰ ਦਾ ਕਦੀ ਵੀ ਕੋਈ ਪ੍ਰਭਾਵ ਜਿਹੜਾ ਉਹ ਨਾ ਪੈਣਾ ਚਾਹੀਦਾ, ਨਾ ਪੈਂਦਾ ਹੋਇਆ ਦਿਖਣਾ ਚਾਹੀਦਾ। ਪਰ ਇੱਥੇ ਅਫਸੋਸ ਹੈ ਕਿ ਤੁਸੀਂ ਸਟੇਟ ਦੇ ਚੀਫ ਮਿਨਿਸਟਰ ਜਾਂ ਮਿਨਿਸਟਰਾਂ ਨੂੰ ਤਾਂ ਇੱਕ ਪਾਸੇ ਛੱਡ ਦਿਓ, ਇੱਥੇ ਜਿਹੜੇ ਐਕਸਟਰਾ ਕਨਸਟੀਟਿਊਸ਼ਨਲ ਸੈਂਟਰ ਹੈ ਪਾਵਰ ਦੇ ਦਿੱਲੀ ਤੋਂ ਚੱਲਦੇ, ਇਸ ਵੇਲੇ ਹਦਾਇਤਾਂ ਪਹਿਲਾਂ ਦਿੱਲੀ ਤੋਂ ਸ਼ੁਰੂ ਹੁੰਦੀਆਂ, ਉੱਥੋਂ ਡਾਇਰੈਕਸ਼ਨ ਆਉਂਦੀ ਹੈ ਸਾਡੇ ਮੁੱਖ ਮੰਤਰੀ ਨਿਵਾਸ ਤੇ, ਤੇ ਡਾਇਰੈਕਸ਼ਨ ਵੀ ਕੋਈ ਮੁੱਖ ਮੰਤਰੀ ਸਾਹਿਬ ਨੂੰ ਨਹੀਂ ਆਉਂਦੀ, ਹਰ ਇੱਕ ਦੇ ਉੱਥੇ ਆਰਡਰ ਲੈਣ ਵਾਸਤੇ ਉਹਨਾਂ ਦਾ ਆਪਣਾ ਦਿੱਲੀ ਆਉਣ ਦਾ ਬੰਦਾ ਬੈਠਾ ਹਰ ਮਹਿਕਮੇ ਦੇ ਵਿੱਚ, ਔਰ ਉੱਥੋਂ ਅੱਗੇ ਫਿਰ ਇਹ ਮਹਿਕਮੇ ਨੂੰ ਹਦਾਇਤਾਂ ਜਾਂਦੀਆਂ ਨੇ ਕਿ ਕਿਸ ਤਰ੍ਹਾਂ ਕੇਸ ਬਣਨਾ ਹੈ। ਸੋ ਜੋ ਕਨਸਟੀਟਿਊਸ਼ਨਲ ਜਿਹੜੀ ਹੈ ਵਾਇਓਲੇਸ਼ਨ ਹੋ ਰਹੀ ਹੈ ਪੰਜਾਬ ਦੇ ਵਿੱਚ, ਕਿਉਂਕਿ ਸਰਕਾਰ ਜਿਹੜੀ ਹੈ ਉਹ as per rule of law follow ਹੁੰਦਾ ਉਹਦੇ ਵਿੱਚ, ਇੱਥੇ ਰੂਲ ਆਫ ਲਾ ਨਾਂ ਦੀ ਕੋਈ ਜਿਹੜੀ ਆ ਉਹ ਚੀਜ਼ ਕਿਤੇ ਨਜ਼ਰ ਹੀ ਨਹੀਂ ਆਉਂਦੀ। ਇਹ ਤਾਂ ਜੋ ਅਰਵਿੰਦ ਕੇਜਰੀਵਾਲ ਕਹਿੰਦੇ, ਕਿਉਂਕਿ ਇਸ ਕੇਸ ਦੀ ਸ਼ੁਰੂਆਤ ਇਹਨਾਂ ਨੇ ਐਮਰਜੈਂਸੀ ਦਾ ਜਿਹੜਾ ਸਮਾਗਮ ਉੱਥੇ ਦਿੱਲੀ ਰੱਖਿਆ ਸੀ, ਉਹਦੇ 'ਚ ਕੇਜਰੀਵਾਲ ਦੇ ਭਾਸ਼ਣ ਤੋਂ ਹੀ ਸ਼ੁਰੂ ਹੋ ਗਈ ਸੀ। ਮੈਂ ਪਹਿਲਾਂ ਤਾਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਇੰਨਾ ਟਿੱਲ ਤੁਸੀਂ ਲਾ ਲਿਆ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਨੂੰ ਡਰੱਗਜ਼ ਵਾਲੇ ਕੇਸ ਦੇ ਵਿੱਚ ਫਸਾਉਣ ਵਾਸਤੇ। ਹੁਣ ਜੇ ਤੁਹਾਨੂੰ ਡਰੱਗ ਮਨੀ ਮਿਲ ਗਈ, ਜਿਹੜੇ ਤੁਸੀਂ ਐਡੀ ਵੱਡੀ ਅਚੀਵਮੈਂਟ ਦੱਸਦੇ ਹੋ, ਹਾਲਾਂਕਿ ਇਹ ਕੋਈ ਨਵੀਂ ਅਚੀਵਮੈਂਟ ਨਹੀਂ ਹੈ, ਇਹ ਸਾਰਾ ਚਾਰਟ ਤੁਸੀਂ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਦੀ ਜ਼ਮਾਨਤ ਰੱਦ ਕਰਨ ਵਾਸਤੇ ਲਗਾਇਆ ਸੀ ਤੇ ਸੁਪਰੀਮ ਕੋਰਟ ਨੇ ਇਹਨਾਂ ਸਾਰਿਆਂ ਜਿਹੜੇ ਤੁਹਾਡੇ ਤਰਕ ਦਲੀਲਾਂ ਇਹਨੂੰ ਝੁਠਲਾ ਦਿੱਤਾ ਸੀ, ਰੱਦ ਕਰ ਦਿੱਤਾ ਸੀ। ਪਰ ਜੇ ਤੁਸੀਂ ਕਹਿੰਦੇ ਹੋ ਕਿ ਇਹਦੇ ਨਾਲ ਡਰੱਗ ਮਨੀ ਮਿਲ ਗਈ, ਤੇ ਫਿਰ ਹੋਣਾ ਕੀ ਚਾਹੀਦਾ ਸੀ? ਜਿਹੜਾ ਕੇਸ ਉੱਥੇ ਚੱਲ ਰਿਹਾ ਉਹਦੇ ਚਲਾਨ ਦੇ ਵਿੱਚ ਧਾਰਾ ਨਵੀਂ ਐਡ ਕਰਕੇ ਤੇ ਉਹ ਗੱਲ ਅੱਗੇ ਵਧਣੀ ਚਾਹੀਦੀ ਸੀ। ਤੁਹਾਡੇ ਕੋਲ ਸੌਖਾ ਕੰਮ ਹੈ। ਤੁਹਾਡਾ ਜਿਹੜਾ ਡਰੱਗਜ਼ ਵਾਲਾ ਕੇਸ ਹੈ ਉਹ ਸਟਰੋਂਗ ਹੁੰਦਾ ਸੀ, ਉਹਦੇ 'ਚ ਇੱਕ ਧਾਰਾ ਹੀ ਐਡ ਹੋਣੀ ਨਾ, ਹਾਲੇ ਚਲਾਨ ਤੁਸੀਂ ਪੇਸ਼ ਨਹੀਂ ਕੀਤਾ। ਲੀਗਲ ਤਾਂ ਵੈਸੇ ਗਰੇਵਾਲ ਸਾਹਿਬ ਅਸਲੀ ਕਹਿ ਸਕਦੇ ਆ, ਪਰ ਉਹਦੇ ਵਿੱਚ ਹਾਲੇ ਤੱਕ ਤੁਸੀਂ ਚਲਾਨ ਨਹੀਂ ਪੇਸ਼ ਕਰ ਸਕੇ। ਇੱਧਰ ਤੁਸੀਂ ਫੇਰ ਜਿਹੜਾ ਪੰਜਾਬ ਦੀ ਜਨਤਾ ਨੂੰ ਲੁੱਟਣ ਵਾਸਤੇ ਇੱਕ ਸਕੀਮ ਬਣਾਈ ਆ, ਉਹਦੇ ਪਰਦੇ ਫਾਸ਼ ਹੋ ਗਏ। ਜਿਹੜੀ ਵੱਡੀ ਕਰਪਸ਼ਨ ਦੇ ਹੋਰ ਸਕੈਂਡਲ ਹੈ ਤੁਹਾਡੇ, ਉਹਦੇ ਪਰਦੇ ਫਾਸ਼ ਹੋ ਗਏ। ਜਿਹੜਾ ਸਟੇਟ ਹੈ ਉਹ ਫਾਈਨੈਂਸ਼ੀਅਲੀ ਬੈਂਕਰਪਟ ਹੋ ਗਈ ਤੇ ਤੁਹਾਨੂੰ ਲੱਗਿਆ ਕਿ ਅੱਗੋਂ ਇਲੈਕਸ਼ਨ ਦਾ ਸਾਲ ਵੀ ਆ ਗਿਆ ਤੇ ਤੁਸੀਂ ਨਸ਼ਿਆਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕਰਕੇ ਤੇ ਇਹ ਉੱਥੋਂ ਚੱਕ ਕੇ ਵੀ ਸੁਪਰੀਮ ਕੋਰਟ ਵਾਲਾ ਕਿਹੜਾ ਕਿਸੇ ਨੂੰ ਯਾਦ ਹੋਣਾ, ਇੱਥੇ ਨਵਾਂ ਜਿਹੜਾ ਡਿਸਪਰਪੋਰਸ਼ਨੇਟ ਐਸੈਟ ਦਾ ਕੇਸ ਰਜਿਸਟਰ ਕਰਕੇ ਉਹਨੂੰ ਪ੍ਰਚਾਰਨਾ ਸ਼ੁਰੂ ਕਰ ਦਿੱਤਾ ਡਰੱਗ ਮਨੀ ਦੇ ਤੌਰ ਤੇ ਕਿ 540 ਕਰੋੜ ਡਰੱਗ ਮਨੀ। ਮੈਂ ਫਿਰ ਪੁੱਛਦਾ, ਜੇ ਡਰੱਗ ਮਨੀ ਤੇ ਪਰਚਾ ਤੇ ਫਿਰ ਚੱਲਦਾ ਪਿਆ, ਕੇਸ ਅਦਾਲਤ ਚੱਲਦਾ ਪਿਆ, ਫਿਰ ਨਵਾਂ ਕੇਸ ਰਜਿਸਟਰ ਕਰਨ ਦੀ ਕੀ ਲੋੜ ਸੀ? ਇਹ ਸਿਰਫ ਕਿਉਂਕਿ ਆ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਨਾਲ ਕਿਸੇ ਤਰੀਕੇ ਕੋਈ ਪ੍ਰਾਪਤੀ ਨਹੀਂ ਨਜ਼ਰ ਆਉਂਦੀ ਸੀ ਕਿ ਨਾ ਨਸ਼ਾ ਘਟਿਆ, ਨਸ਼ਾ ਤਾਂ ਅੱਗੇ ਨਾਲੋਂ ਵਧਿਆ। ਤੇ ਉਹਦੇ ਵਾਸਤੇ ਇਹਨਾਂ ਨੇ ਇੱਕ ਟੀਮ ਖੜੀ ਕੀਤੀ ਕਿ ਹੁਣ ਆਪਾਂ ਇਹ ਸਾਰੀ ਇਹਦੀ ਪ੍ਰਾਪਤੀ ਯੁੱਧ ਨਸ਼ਿਆਂ ਵਿਰੋਧੀ ਕਰਨ ਵਾਸਤੇ ਬਿਕਰਮ ਸਿੰਘ ਮਜੀਠੀਆ ਨੂੰ ਚੱਕ ਲਓ, ਡਿਸਪਰਪੋਰਸ਼ਨੇਟ ਐਸੈਟ ਦਾ ਕੇਸ ਦਰਜ ਕਰ ਦਿਓ। ਹਾਲੇ ਅਰੈਸਟ ਬਾਅਦ ਚ ਹੋਈ, ਤਲਾਸ਼ੀਆਂ ਬਾਅਦ ਚ ਹੋਈਆਂ ਤੇ ਕੱਲਾ ਕੱਲਾ ਮਿਨਿਸਟਰ ਕੱਲ ਆ ਕੇ ਟੈਲੀਵਿਜ਼ਨਾਂ ਦੇ ਉੱਤੇ ਇੰਟਰਵਿਊ ਦੇਣ ਲੱਗੇ। ਮੈਂ ਸਮਝਦਾ ਕਾਨੂੰਨ ਦਾ ਇਸ ਤੋਂ ਵੱਧ ਮਜ਼ਾਕ ਕਦੀ ਨਹੀਂ ਹੋ ਸਕਦਾ। ਇਹ ਤਾਂ ਹੁਣ ਅਦਾਲਤਾਂ ਵੀ ਸੁਓ ਮੋਟੋ ਨੋਟਿਸ ਨਹੀਂ ਲੈਂਦੀਆਂ, ਨਹੀਂ ਤਾਂ ਇਹ ਜਿਹੜੇ ਮੰਤਰੀ ਆ ਕੇ ਉੱਥੇ ਇਹ ਤੱਥ ਦੱਸ ਰਹੇ ਆ, ਕੀ ਇਹ ਇਨਵੈਸਟੀਗੇਸ਼ਨ ਦਾ ਪਾਰਟ ਆ? ਕੀ ਉੱਥੇ ਇਨਵੈਸਟੀਗੇਸ਼ਨ ਦੇ ਦੌਰਾਨ ਉੱਥੇ ਬੈਠ ਕੇ ਇਹ ਚੀਜ਼ਾਂ ਨੋਟ ਕਰਕੇ ਆਉਂਦੇ ਆ, ਜਾਂ ਕੌਣ ਇਹਨਾਂ ਨੂੰ ਜਿਹੜੀ ਆ ਇਹ ਇਨਫੋਰਮੇਸ਼ਨ ਜਿਹੜੀ ਆ ਅਧਿਕਾਰਤ ਤੌਰ ਤੇ ਦਿੰਦਾ? ਕਿ ਹੈ ਕਿਸੇ ਅਫਸਰ ਦਾ ਰਾਈਟ ਕਿ ਇਹਨਾਂ ਲੋਕਾਂ ਨੂੰ ਜਾ ਕੇ ਕਿ ਮਹਿਕਮਿਆਂ ਦੇ ਵੱਖ-ਵੱਖ ਮਿਨਿਸਟਰਾਂ ਨੂੰ ਕਿ ਤੁਸੀਂ ਇਹ ਦੱਸੋ ਕਿ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ, ਉਹਦਾ ਤੁਸੀਂ ਆ ਜਾ ਕੇ ਤੇ ਪ੍ਰੈਸ ਕਾਨਫਰੰਸ ਕਰਕੇ ਕਰੋ? ਕਿਤੇ ਦੁਨੀਆ ਦੇ ਵਿੱਚ ਇਹੋ ਜਿਹਾ ਰੂਲ ਕਾਨੂੰਨ ਸੁਣਿਆ? ਪਰ ਕਿਉਂਕਿ ਇੱਥੇ ਸਾਰਾ ਹੀ ਜ਼ੋਰ ਇਸੇ ਗੱਲ ਤੇ ਲੱਗਿਆ ਹੁੰਦਾ ਕਿ ਆਪਾਂ ਜਨਤਾ ਨੂੰ ਗੁੰਮਰਾਹ ਕਰਨਾ। ਪਿਛਲੀ ਵਾਰੀ ਵਾਲੇ ਗੁੰਮਰਾਹ ਕਰਨ ਦਾ ਤਰੀਕਾ ਹੋਰ ਸੀ, ਐਤਕੀ ਗੁੰਮਰਾਹ ਕਰਨ ਦਾ ਜਿਹੜਾ ਤਰੀਕਾ ਸਾਡਾ ਇਹ ਹੈ ਕਿ ਹੁਣ ਆਪਾਂ ਨਸ਼ਿਆਂ ਦੀ ਗੱਲ ਤੋਰੋ। ਅੱਜ ਮੈਂ ਹੈਰਾਨ ਸੀ, ਸਵੇਰੇ ਮੈਂ ਤੁਹਾਡੇ ਮੀਡੀਆ ਦੇ ਕਾਫੀ ਸਾਥੀ ਉੱਥੇ ਹਾਜ਼ਰ ਸੀਗੇ। ਜਦੋਂ ਮੈਂ ਅਦਾਲਤ ਦੇ ਵਿੱਚ ਗਿਆ, ਮੈਂ 8:45 ਵਜੇ ਉੱਥੇ ਚਲਾ ਗਿਆ ਤੇ ਸਾਰਾ ਉੱਥੇ ਕਰਫਿਊ ਵਾਲਾ ਇੱਕ ਇੱਕ ਗੇਟ ਤੇ ਇੱਕ ਇੱਕ ਐਸਐਸਪੀ ਲੈਵਲ ਦਾ ਅਫਸਰ ਲੱਗਿਆ। ਮੈਂ ਤਾਂ ਕੁਦਰਤੀ ਟਾਈਮ ਤੋਂ ਜ਼ਿਆਦਾ ਪਹਿਲਾਂ ਚਲਾ ਗਿਆ, ਉੱਥੇ ਚਲਾ ਗਿਆ। ਜੱਜ ਸਾਹਿਬਾਨ ਦੀਆਂ ਅਦਾਲਤਾਂ ਜਿਹੜੀਆਂ, ਉਹਦੇ ਵਿੱਚ ਘੇਰਾ ਪਿਆ ਹੋਇਆ ਵੀ ਇੱਕ ਬੰਦਾ ਵੀ ਜਿਹੜਾ ਆਪਣੀ ਤਰੀਕ ਭੁਗਤਣ ਨਹੀਂ ਜਾ ਸਕਦਾ, ਕੋਈ ਡੀਸੀ ਸਾਹਿਬ ਨੂੰ ਮਿਲਣ ਨਹੀਂ ਜਾ ਸਕਦਾ, ਕਿਸੇ ਹੋਰ ਕੰਮ ਵਾਸਤੇ ਨਹੀਂ ਜਾ ਸਕਦਾ। ਤੇ ਮੈਂ ਉੱਥੇ ਵੀ ਬੇਨਤੀ ਕਰਕੇ ਆਇਆ ਵੀ ਤੁਸੀਂ ਮਜੀਠੀਆ ਸਾਹਿਬ ਨੂੰ ਤੇ ਭਾਵੇਂ ਦਿੱਲੀ ਲੈ ਜਾਓ, ਸੌਖਾ ਕੰਮ ਹੈ, ਉੱਥੇ ਲੈ ਜਾਓ। ਉਹ ਸ਼ੀਸ਼ ਮਹਿਲ ਤੁਹਾਡਾ ਪੁਰਾਣਾ ਹੈਗਾ, ਭਾਵੇਂ ਉੱਥੇ ਰੱਖ ਲਓ, ਭਾਵੇਂ ਜਿੱਥੇ ਮਰਜ਼ੀ ਰੱਖ ਲਓ, ਪਰ ਆਹ ਲੋਕਾਂ ਨੂੰ ਕਿਉਂ ਦੁਖੀ ਕਰੀ ਜਾਂਦੇ ਹੋ ਜਿਨ੍ਹਾਂ ਨੇ ਵਿਚਾਰਿਆਂ ਦੀਆਂ ਤਰੀਕਾਂ ਨੇ, ਪੇਸ਼ੀਆਂ ਨੇ, ਜ਼ਮਾਨਤਾਂ ਨੇ? ਇੱਕ ਬੰਦਾ ਅੰਦਰ ਨਹੀਂ ਜਾ ਸਕਿਆ, ਇੰਨੀ ਬਾਹਰ ਪੁਲਿਸ ਲੱਗੀ।
ਔਰ ਤੁਸੀਂ ਆਪ ਹੀ ਮੀਡੀਆ ਵਾਲੇ ਸਾਰੇ ਪਰਕਰਮਾ ਕਰੀ ਜਾਂਦੇ ਸੀ, ਜਿਵੇਂ ਅਸੀਂ ਕਰੀ ਜਾਂਦੇ ਸੀ। ਉਹਦੇ ਮੀਡੀਆ ਵਾਲੇ ਕਰਦੇ ਸੀ ਵੀ ਕਿਸੇ ਪਾਸੇ ਰਸਤਾ ਲੱਭੇ ਅੰਦਰ ਜਾਣ ਨੂੰ, ਤੇ ਸਾਰੇ ਸੜਕਾਂ ਤੇ ਪਰਕਰਮਾ ਕਰਕੇ ਤੁਸੀਂ ਵੀ ਵਾਪਸ ਆ ਗਏ। ਇੱਕ ਪਾਸੇ ਇਹ ਹਾਲਾਤ ਪੈਦਾ ਕੀਤੇ ਕਿ ਕੋਈ ਅਕਾਲੀ ਵਰਕਰ ਹਮਦਰਦੀ ਨਾਲ ਵੀ ਆਇਆ ਤੇ ਉਹਨੂੰ ਗੱਡੀ 'ਚ ਉਤਰਦੇ ਸਾਰ ਨਾਲ ਦੀ ਨਾਲ ਅਰੈਸਟ ਕਰ ਲਿਆ, ਤੇ ਇੱਕ ਪਲੇ ਕਾਰਡ ਦੇ ਕੇ ਇੱਕ ਕਿਰਾਏ ਤੇ ਟੀਮ ਲਿਆਂਦੀ ਗਈ ਉੱਥੇ, ਤੇ ਉਹਦੇ ਕੋਲੋਂ ਫਿਰ ਮੁਜ਼ਾਹਰਾ ਕਰਾਇਆ ਗਿਆ ਕਿ ਨਸ਼ਿਆਂ ਦੇ ਖਿਲਾਫ ਮੁਜ਼ਾਹਰਾ। ਮੈਂ ਕਹਿੰਦਾ ਗੱਲ ਦੇਖੋ, ਇੱਧਰ ਡਿਸਪ੍ਰੋਪੋਰਸ਼ਨੇਟ ਐਸੈਟ ਦਾ ਕੇਸ ਚਲਾਇਆ ਜਾ ਰਿਹਾ ਔਰ ਉਧਰ ਔਰਤਾਂ ਨੂੰ ਲਿਆ ਕੇ, ਦੂਜੇ ਨੂੰ ਲਿਆ ਕੇ ਤੇ ਲੋਕਾਂ ਨੂੰ ਇੱਕ ਨੈਸ਼ਨਲ ਲੈਵਲ ਦੇ ਉੱਤੇ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦੇਖੋ, ਇੱਕ ਬੰਦਾ ਡਰੱਗਸ ਦੇ ਵਿੱਚੋਂ ਅਸੀਂ ਫੜਿਆ ਤੇ ਲੋਕੀ ਆ ਕੇ ਆਪ ਮੁਹਾਰੇ ਪ੍ਰੋਟੈਸਟ ਕਰ ਰਹੇ ਅਦਾਲਤਾਂ ਦੇ ਬਾਹਰ ਕਿ ਉੱਥੇ ਤਾਂ ਕਰਫਿਊ ਲੱਗਿਆ, ਤੁਹਾਡੀ ਇਜਾਜ਼ਤ ਤੋਂ ਬਿਨਾਂ ਬੰਦਾ ਆ ਨਹੀਂ ਸਕਦਾ। ਜਿਨ੍ਹਾਂ ਨੂੰ ਤੁਸੀਂ ਲੈ ਕੇ ਆਏ ਤਿਆਰ ਕਰਕੇ, ਤੁਹਾਡੀ ਪਾਰਟੀ ਦਾ ਕੇਡਰ ਹੈ, ਉਹਨਾਂ ਕੋਲ ਤੁਸੀਂ ਡਰਾਮੇ ਕਰਾ ਰਹੇ ਹੋ। ਜੇ ਕੋਈ ਤੁਹਾਡੇ ਕੋਲੇ ਪ੍ਰੈਕਟੀਕਲੀ ਕੋਈ ਦੱਸਣ ਨੂੰ ਹੁੰਦਾ ਤੇ ਤੁਸੀਂ ਉੱਥੇ ਕੋਰਟ ਹੈ, ਕੋਰਟ ਇਸੇ ਕੰਮ ਵਾਸਤੇ। ਕੋਰਟ ਦਾ ਫੋਰਮ ਦਾ ਵੀ ਮੈਂ ਸਮਝਦਾ ਕਿ ਜਿਸ ਤਰੀਕੇ ਮਜ਼ਾਕ ਉਡਾਇਆ ਜਾ ਰਿਹਾ ਕਿ ਹਾਲੇ ਪੇਸ਼ ਤਾਂ ਅੱਜ ਕੀਤਾ ਕੋਰਟ ਦੇ ਵਿੱਚ ਉਹਨਾਂ ਨੂੰ, ਤੇ ਮੰਤਰੀ ਸਾਹਿਬਾਨ ਕੱਲ ਦੇ ਪਬਲਿਕ ਨੂੰ ਦੱਸ ਰਹੇ ਆ, ਜਿਹੜੀ ਗਰੇਵਾਲ ਸਾਹਿਬ ਨੇ ਗੱਲ ਕੀਤੀ ਕਿ ਤੇ ਕੰਟੈਂਪਟ ਆਫ ਕੋਰਟ ਹੈ। ਇਸ ਤੋਂ ਵੱਡੀ ਤੋਹੀਨ ਕੀ ਹੋ ਸਕਦੀ ਅਦਾਲਤਾਂ ਦੀ ਕਿ ਬੰਦਾ ਹਲੇ ਘਰੋਂ ਅਰੈਸਟ ਬੈਠਾ ਤੇ ਸਾਰੇ ਮੰਤਰੀ ਸਾਹਿਬਾਨ ਕੀ, ਜੇ ਮੈਂ ਉਹਨਾਂ ਨੂੰ ਪੁੱਛਾਂ ਤੇ ਕਿਸ ਆਧਾਰ ਦੇ ਉੱਤੇ ਤੁਸੀਂ ਇਹ ਗੱਲਾਂ ਕਰ ਰਹੇ ਹੋ? ਇਹਦਾ ਮਤਲਬ ਕਿ ਜਿਸ ਥਾਂ ਦੇ ਉੱਤੇ ਇਹ ਬਹਿ ਕੇ ਸਾਰੀ ਖਿਚੜੀ ਪਕਾਈ ਗਈ, ਤੁਸੀਂ ਉੱਥੇ ਸੀ। ਇਹੀ ਮਤਲਬ ਹੈ ਨਾ ਕਿ ਤੁਸੀਂ ਸਾਰਿਆਂ ਦਾ ਪ੍ਰਚਾਰ ਤੁਹਾਡਾ ਇੱਕੋ ਹੈ ਕਿ ਕਿਤੇ ਨਾ ਕਿਤੇ ਜਦੋਂ ਕੋਈ ਆ ਕੇ ਦਿੱਲੀ ਦੀ ਟੀਮ ਨੇ ਤੁਹਾਨੂੰ ਟ੍ਰੇਨਿੰਗ ਦਿੱਤੀ ਕਿ ਕਿਵੇਂ ਆਪੋਜੀਸ਼ਨ ਦੇ ਪੰਜਾਬ ਦੇ ਲੀਡਰਾਂ ਨੂੰ ਬਦਨਾਮ ਕਰਨਾ ਹੈ, ਤੁਸੀਂ ਉਹਦਾ ਹਿੱਸਾ ਸੀ ਉਹ ਸਾਜ਼ਿਸ਼ ਦਾ, ਤਾਂ ਹੀ ਤੁਸੀਂ ਆ ਕੇ ਟੈਲੀਵਿਜ਼ਨ ਤੇ ਇੱਕੋ ਜਿਹੀ ਗੱਲ ਬੋਲ ਰਹੇ ਸੀ। ਇਸ ਕਰਕੇ ਮੈਂ ਮੀਡੀਆ ਨੂੰ ਵੀ ਬੇਨਤੀ ਕਰਦਾ ਕਿ ਅਸੀਂ ਸਾਰੇ ਤੱਥ ਤੁਹਾਡੇ ਕੋਲੇ ਇਸੇ ਕਰਕੇ ਰੱਖੇ ਆ ਤੇ ਬੜੀ ਚੰਗੀ ਗੱਲ ਹੈ, ਹੁਣ ਸਾਰੀਆਂ ਪਾਰਟੀਆਂ ਪੰਜਾਬ ਦੀਆਂ ਜਾਗ ਗਈਆਂ। ਭੁੰਦੜ ਸਾਹਿਬ ਨੇ ਵੀ ਧੰਨਵਾਦ ਕੀਤਾ, ਮੈਂ ਵੀ ਧੰਨਵਾਦ ਕਰਦਾ। ਇਹ ਬੜੀ ਚੰਗੀ ਗੱਲ ਹੈ, ਪਰ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ ਸਾਰਿਆਂ ਨੂੰ ਇਸ ਵੇਲੇ ਇਕੱਠੇ ਹੋਣਾ ਪੈਣਾ, ਕਿਉਂਕਿ ਹੁਣ ਰਿਵਾਜ ਇਹ ਪੈ ਗਿਆ ਕਿ ਜਿਹੜਾ ਬੋਲੇ ਉਹਨੂੰ ਹੀ ਚੱਕ ਕੇ ਕਿਸੇ ਨਾ ਕਿਸੇ ਤਰੀਕੇ ਜਿਹੜਾ ਵੀ ਉਹਦੇ ਤੇ ਕੇਸ ਦਰਜ ਕਰ ਦਿਓ ਤੇ ਫਿਰ ਡਰਾਉਣਾ ਸ਼ੁਰੂ ਕਰ ਦਿਓ, ਫਿਰ ਇਸ ਤਰ੍ਹਾਂ ਉਹਨੂੰ ਪ੍ਰਚਾਰ ਕਰਕੇ ਚੈਨਲਾਂ ਦੇ ਉੱਤੇ ਬਦਨਾਮ ਕਰਨਾ ਸ਼ੁਰੂ ਕਰ ਦਿਓ। ਇਹ ਇੱਕ ਵੱਡੀ ਲੜਾਈ ਹੈ ਪੰਜਾਬ ਨੂੰ ਬਚਾਉਣ ਦੀ, ਪੰਜਾਬੀਅਤ ਨੂੰ ਬਚਾਉਣ ਦੀ, ਪੰਜਾਬ ਦੀ ਇੱਜ਼ਤ ਨੂੰ ਬਚਾਉਣ ਦੀ, ਔਰ ਖਾਸ ਕਰਕੇ ਆ ਜਿਹੜੇ ਬਾਹਰੋਂ ਆ ਕੇ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਆ, ਉਹਨਾਂ ਦੀ ਕਰਪਸ਼ਨ ਨੂੰ ਰੋਕਣ ਵਾਸਤੇ ਉਹਦੇ 'ਚ ਸਾਰਿਆਂ ਨੂੰ ਰਲ ਕੇ ਸਾਰਾ ਹਿੱਸਾ ਉਹ ਪਾਉਣਾ ਚਾਹੀਦਾ।